ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਗੁੰਡਾ ਸਿੰਘ ਆਇਆ ਨਹੀਂ ਨਾ ਜਵਾਕਾਂ ਦਾ ਕੋਈ ਮਗਰ?
ਨਾ ਜੀ ਜਨਾਬ, ਕੋਈ ਨਹੀਂ ਪਹੁੰਚਿਆ।
ਨਹੀਂ, ਪੁੱਛ ਪੜਤਾਲ ਕਰ ਕਿਹਦਾ ਕੁਛ ਆ।
ਪੁੱਛ ਲੈਨੇ ਜੀ, ਪਰ ਇਹਨਾਂ ਮਗਰ ਆਉਣ ਦਾ ਮੈਨੂੰ ਤਾਂ ਲੱਗਦਾ ਮੁਸ਼ਕਲ ਹੀ ਆਵੇ ਕੋਈ।
ਇਹੋ ਜਿਹਾ ਮਗਰ ਕੌਣ ਆਉਂਦਾ, ਕੱਢੇ ਵੱਡੇ
ਚੋਰੀ ਚਾਪਟੇ ਵਾਲੇ ਆ ਜੀ, ਇਹਨਾਂ ਮਗਰ ਕੌਣ ਆਊ? ਨਸ਼ਾ ਪੱਤੇ ਨਾਲ ਮਰੇ ਪਿਆ, ਮੂੰਹ ਦੇਖ ਲਓ ਇਹਨਾਂ ਦੇ।
ਭੈਣ ਦੇ ਲਾਨਾ ਅੱਡਿਆਂ 'ਚ ਕਿਵੇਂ ਕੀੜੇ ਦਿੰਦੇ ਆ।
ਬਸ ਫਿਰ ਇਹ ਆਸ਼ਕੀ ਤੇ ਹੋਏ ਪਈ ਵਿਹਲੇ, ਇਹ ਜਿਹਾ ਕੰਮ ਹੀ ਆ ਮੰਡੀਰ ਦਾ ਅੱਜ ਕੱਲ।
ਘਰੇ ਨੀ ਡੱਕਾ ਤੋੜਦੇ।
ਨਾ ਨਾ, ਘਰ ਵਾਲੇ ਕਿਹੜੇ ਹੁੰਦੇ ਆ, ਇਹ ਚੋਰੀ ਚਾਪਟੇ ਵਾਲੇ ਆ ਜੀ।
ਇਹਨਾਂ ਨੂੰ ਪੱਟੇ ਤੇ ਚੜਾ ਯਾਰ।
ਮੈਨੂੰ ਤਾਂ ਲੱਗਦਾ ਲਾਉਣੇ ਪੈਣਗੇ ਜੀ, ਫਿਰ ਤਾਂ ਭਾਵੇਂ ਦੱਸਦੇ ਨੇ, ਦੱਸਦੇ ਨਹੀਂ ਨਾ ਤੇ ਕੋਈ।
ਪਰ ਹੁਣ ਮਰ ਜਾਣ ਕਿਤੇ ਕੁੱਟੇ ਮੇਰੇ ਸਾਲਾ ਚ ਦੋ ਦੋ ਸਾਹ ਨੇ।
ਤਾਂ ਦੌਰਾ ਹੀ ਪੈ ਸਕਦਾ ਜੀ।
ਹਨਾ।
ਆਪਣੇ ਗਲ ਪੈਣਗੇ ਫੇਰ ਹੀ।
ਆਪਣੇ ਬਾਅਦ ਪੈਣ ਵਾਲੀ ਗੱਲ ਆ।
ਇਹਨਾਂ ਨੂੰ ਪੁੱਛਦੇ ਆ ਜੀ, ਮੈਂ ਤਾਂ ਕਹਿਣਾ।
ਉਹ ਬੱਚੀ ਓਏ।
ਹਾਂ ਜੀ ਜਨਾਬ।
ਉਹ ਆਉਂਦਾ ਕਿ ਨਾ ਤੁਹਾਡਾ ਕੋਈ ਮਗਰ?
ਸਾਡਾ ਤੁਸੀਂ ਦੇਖੋ ਜੀ, ਹੁਣ ਅਸੀਂ ਕੀ ਕਰੀਏ ਜੀ?
ਅਸੀਂ ਕੀ ਦੇਖਣਾ ਤੁਹਾਡਾ, ਅਸੀਂ ਤਾਂ ਦੇਖੀ ਖੜੇ ਆ ਤੁਹਾਡੇ ਮੂੰਹ।
ਰੋਟੀ ਪਾਣੀ ਤਾਂ ਕਰਦੇ ਭੁੱਖੇ ਮਰੀ ਜਾਂਦੇ ਜੀ।
ਤਿੰਨ ਖੁੰਝੇ ਪਰੌਂਠੇ ਨਾਲ ਲਾਦਾ ਤੁਹਾਨੂੰ।
ਐਂ ਕਰਦੇ ਜੀ।
ਮੋਟਰਸਾਈਕਲ ਚੱਕਣ ਵੇਲੇ ਕਿਵੇਂ ਉਹ ਹੋ ਗਿਆ ਉਦੋਂ ਨੂੰ?
ਅਸੀਂ ਕਿਹੜਾ ਚੱਕਿਆ ਜੀ ਮੋਟਰਸਾਈਕਲ, ਉਹਦਾ ਲਿਆਜੀ ਦਾ ਸੀਗਾ ਜੀ।
ਤੇ ਅੱਜੀ ਦਾ ਕਿਉਂ ਸੀਗਾ?
ਨੰਬਰ ਪਲੇਟਾਂ ਸੀ ਦੇ
ਦੋਸਤ ਦਾ ਸੀਗਾ ਜੀ ਉਹ ਤਾਂ।
ਜਨਾਬ, ਨੰਬਰ ਪਲੇਟਾਂ ਹੀ ਪੱਟਤੀਆਂ ਮਿੰਟਾਂ 'ਚ ਹੀ ਖੰਡਿਆ ਦੀਆਂ।
ਨਾ ਜੀ, ਉਹ ਤਾਂ ਆਪਾਂ ਪਹਿਲਾਂ ਹੀ ਪੱਟੀਆਂ ਹੋਈਆਂ ਸੀਗੀਆਂ ਜੀ ਉਹਦੀਆਂ, ਅਸੀਂ ਤਾਂ ਊਂ ਹੀ ਲਿਆਏ ਸੀਗੇ ਜੀ, ਲਿਆਜੀ ਦਾ ਦੁਕਾਨ ਤੇ ਗਏ ਸੀ।
ਦੁਕਾਨ ਤੇ ਕੀ ਬਟਕੋਰੀਆਂ ਲੈਣ ਗਏ ਸੀ?
ਹਾਂ ਜੀ ਮਹਾਰਾਜ, ਸੌਦਾ ਪੱਤਾ ਲੈਣ ਗਏ ਸੀ।
ਆਮ ਬੰਦੇ ਤੋਂ ਅੱਜ ਕੱਲ੍ਹ ਲੋਕ ਨਹੀਂ
ਅੱਛਾ, ਸੋਡੇ ਤੋਂ ਸੌਦਾ ਪੱਤਾ ਮੰਗਾਉਣਗੇ ਘਰ ਦੇ, ਤੁਹਾਡੇ ਮੂੰਹ ਆ ਸੌਦੇ ਪੱਤੇ ਵਾਲੇ।
ਰੋਟੀ ਪਾਣੀ ਤਾਂ ਕਰ ਦੋ ਜੀ, ਕੋਈ ਹੋਰ ਦੇ ਦੋ ਗੋਲੀ ਕਰ।
ਇਹਨਾਂ ਨੂੰ ਦਿਓ ਜੀ ਰੋਟੀ।
ਐਂ ਦੇ ਲੰਨੋ, ਪਹਿਲਾਂ ਖਾ ਖਾ ਸਨੇਚਰ ਤੁਹਾਡੇ ਚਲਮਾ ਵਰਗੇ ਮੂੰਹ ਹੋਏ ਪਏ, ਹਜੇ ਕਸਰਾ ਗੋਲੀ ਗੱਟੇ ਦੀ।
ਜਨਾਬ, ਐਂ ਨਾ ਕਰੋ ਜੀ, ਮਰੀ ਜਾਂਦੇ ਜਮੀ।
ਚਾੜਾ ਜੀ ਪੱਟੇ ਤੇ।
ਮੈਂ ਤਾਂ ਆਪ ਕਿਹੜਾ ਚਾੜਦਾ ਕੁੰਡਾ ਸਿੰਘ ਇਹਨਾਂ ਨੂੰ।
ਮੈਂ ਦਿੰਨਾ ਇਹਨਾਂ ਨੂੰ ਸਿਗਨੇਚਰ ਸਾਰੇ ਇਕੱਠੇ ਕਰ ਕਰ।
ਮੈਂ ਤਾਂ ਕਹਣਾ ਡੱਕੇ ਕੱਢ ਦੇ ਕੁੱਟ ਕੁੱਟ।
ਨਾ ਜਨਾਬ, ਐਂ ਨਾ ਕਰੋ ਜੀ, ਅਸੀਂ ਕਿਹੜਾ ਜੀ।
ਤਲੀਆਂ ਤਲੀਆਂ
ਕਰਕੇ ਬਾਈ ਜੀ, ਦਿੰਨੇ ਆ ਰੋਟੀ ਤੁਹਾਨੂੰ।
ਕੀ ਤੋਂ ਲਿਆਏ ਸੀ ਓਏ? ਦੱਸੋ, ਬੰਦਾ ਦਿਓ ਸਾਨੂੰ।
ਮਹਾਰਾਜ, ਇੱਕ ਹੀ ਲਿਆਏ ਸੀਗੇ ਜੀ, ਵੀ ਅੱਧਾ ਅੱਧਾ ਕਰਿਆ ਜੀ।
ਲੱਗਦਾ ਤਾਂ ਇਹਨੂੰ ਮੂੰਹ ਇੱਕ ਵਾਲਾ ਤੁਹਾਡਾ।
ਇਹ ਕਾਲੇ ਤਾਂ ਹੈ ਨਹੀਂ ਮੇਰੇ ਸਾਰੇ, ਪੱਤੇ ਨੂੰ ਹੱਥ ਮਾਰਦੇ ਹੋ।
ਲਓ ਜਨਾਬ ਜੀ,
ਇੱਕ ਹੀ ਲਿਆਏ ਸੀਗੇ ਜੀ, ਸੌਂ ਖਵਾ ਲਓ।
ਛੋਟੇ ਵਰਗਿਆਂ ਦੇ ਸਮਾਂ ਤਾਂ ਉਹੀ ਪਈਆਂ ਨੇ।
ਅੱਜ ਕੱਲ੍ਹ ਗੋਲੀਆਂ ਘੋਲ ਘੋਲ ਲਾਉਂਦੇ ਜਨਾਬ।
ਅੱਧਾ ਅੱਧਾ ਕਰਿਆ ਜੀ।
ਗੋਲੀਆਂ ਲਾਉਂਦੇ ਨਾੜਾਂ 'ਚ ਘੋਲ ਘੋਲ।
ਇਹੀ ਕੰਮ ਭੈਣ ਦੇ ਲੰਨ ਖੜਾ ਕਿਉਂ ਨਹੀਂ ਛੱਡਦੇ?
ਆਹ ਚੈੱਕ ਕਰ ਲਓ ਜੀ।
ਉਹ ਦੇਖੀ ਕਿਹੜਾ ਦੇਖੀ ਬਾਤ ਸਜਾਈ ਪਈ।
ਨਾ।
ਇਹੋ ਜਿਹੇ ਕੰਮ ਵਾਲੇ ਇਹ ਜਿਹੀਆਂ ਕਰਤੂਤਾਂ ਕਰਦੇ ਆ ਇਹ।
ਭੈਣ ਜਦੋਂ ਕੀ ਤੁਹਾਡੀ ਉਮਰ ਆ, ਜੇ ਕੰਮ ਕੁੰਮ ਕਰ ਲਿਆ ਕਰੋ।
ਗਰੀਬ ਬੰਦੇ।
ਹਰ ਬਲਾ ਕੁੰਡਾ ਸਿੰਘ ਲੱਗੇ ਪੁੱਛ।
ਪਤਾ ਜੀ।
ਇਹਨਾਂ ਦੇ ਘਰੇ ਤਾਂ ਸੁਨੇਹਾ ਲਾਇਆ ਹੋਇਆ, ਜੇ ਆ ਜਾਣ ਤਾਂ।
ਇੱਧਰ ਆਓ ਓਏ, ਬਾਹਰ ਨਿਕਲੋ।
ਆ ਗਏ ਜਨਾਬ।
ਚਲੋ ਜਨਾਬ ਕੋਲ ਚਲੋ।
ਹਾਂ ਜੀ।
ਸਤਿ ਸ਼੍ਰੀ ਅਕਾਲ ਜਨਾਬ ਜੀ।
ਸਤਿ ਸ਼੍ਰੀ ਅਕਾਲ, ਬਹਿ ਜਾਓ ਇੱਥੇ।
ਦੇਖੋ ਜੀ ਸਿਹਤ ਇਹਨਾਂ ਦੀ।
ਹੂੰ ਕੰਜਰ ਦੇ ਇਹ ਜੇ ਕੰਮ ਕਿਉਂ ਕਰਦੇ ਹੋ? ਮੋਟਰਸਾਈਕਲ ਕਿਉਂ ਚੱਕਦੇ ਹੋ ਓਏ?
ਸਾਡੇ ਮਿੱਤਰ ਦਾ ਸੀਗਾ ਜੀ, ਪੁੱਛ ਲਓ ਜੀ, ਕਿਸੇ ਨੂੰ ਪੁੱਛ ਲਓ, ਉਹਦਾ ਨੰਬਰ ਪਲੇਟਾਂ ਪਤਾ ਨਹੀਂ ਜੀ, ਉਹਦੇ ਘਰੋਂ ਪੱਟੀਆਂ ਪੁੱਟੀਆਂ ਸੀਗੀਆਂ, ਦੁਕਾਨ ਤੇ ਗਏ ਸੀ। ਅਸੀਂ ਤਾਂ ਕਿਹੜਾ ਮੋਟਰਸਾਈਕਲ ਵਾਲੇ ਆ ਜੀ, ਅਸੀਂ ਕਿਹੜਾ ਚਿੱਟਾ ਲਾਇਆ ਜੀ, ਕੋਈ ਟੈਸਟ ਕਰਵਾ ਲਓ ਜੀ।
ਤੇ ਫਿਰ ਚਿੱਟੇ ਵਾਲੇ ਕੰਮ 'ਚ ਕਿੱਧਰ ਪੈ ਰਹੇ ਹੋ?
ਆਹ ਦੇਖੋ ਜੀ, ਇਹ ਕਿਵੇਂ ਕਰਿਆ ਕਿਆ ਕਰਤੂਤ ਕਰਦੇ ਹੋ।
ਉਹ ਨਹੀਂ ਜਨਾਬ,
ਦੇਖੋ ਜੀ।
ਨਾ ਜੀ, ਅਸੀਂ ਦਿਹਾੜੀ ਵਾਲੇ ਬੰਦੇ ਆ ਜੀ, ਗਰੀਬ ਬੰਦੇ ਆ, ਕੋਈ
ਦਿਹਾੜੇ।
ਐਂ ਤਾਂ ਮੈਨੂੰ ਦਿਸੀ ਜਾਂਦਾ।
ਮਾੜਾ ਮੋਟਾ ਊਂ ਗੋਲੀ ਗਪਟਾ ਖਾ ਲੈਂਦੇ ਆ ਜੀ, ਕੋਈ ਹੋਰ ਕੀ ਇਹਦੇ ਭੁੱਕੀ
ਕੰਮ
ਕੰਜਰ ਦੇ ਭੁੱਖੀ ਭੱਕੀ ਖਾ ਲਿਆ ਕਰੋ, ਗੋਲੀਆਂ 'ਚ ਕੀ ਰੱਖਿਆ?
ਵਾਲੇ ਆ ਜੀ। ਭੁੱਕੀ ਵਾਲਾ ਕਿਹੜਾ ਜੀ, ਹੁਣ ਮਹਿੰਗੀ ਹੋ ਗਈ ਭੁੱਕੀ, ਭੁੱਕੀ ਕੌਣ ਖਾਵੇ ਜੀ ਇੰਨੀ
ਆਹ ਵੀ
ਇਹ ਵੀ ਗੱਲ ਸਹੀ ਹੈ
ਮਹਿੰਗੀ।
ਗੱਲ ਆ
ਗੁੰਡਾ ਸਿੰਘ ਨਾ,
ਹੋਰ ਜੀ, ਗਰੀਬ ਬੰਦੇ ਹੀ ਟਾਈਮ ਪਾਸ ਕਰਦੇ ਆ।
ਜਨਾਬ, ਸਹੀ ਗੱਲ ਹੈ ਜੀ, ਇਹ ਤਾਂ ਹੈ। ਆਹੀ ਮਾਰਿਆ ਗਿਆ ਦਿਹਾੜੀਦਾਰ ਬੰਦਾ ਜੀ।
ਆਹ ਨਹੀਂ ਪੈਂਦਾ ਨਾ ਤੁਹਾਡਾ
ਉਹ ਨਹੀਂ ਪੈਂਦਾ ਜੀ, ਸਹੀ ਗੱਲ।
ਪੰਜ ਸੌ ਰੁਪਏ ਦਿਹਾੜੀ ਹੈ ਜੀ, ਦੋ ਤਿੰਨ ਸੌ ਰੁਪਇਆ ਆਪ ਖਾ ਜਾਂਦੇ ਆ, ਦੋ ਤਿੰਨ ਸੌ ਦੀ ਸਬਜ਼ੀ ਆ ਜਾਂਦੀ ਘਰੇ, ਕੀ ਲਿਆਉਣੇ ਜੀ, ਭੁੱਕੀ ਕਿਹੜੀ ਖਾਈਏ ਜੀ।
ਬਾਕੀ ਉਹ ਪੰਜ ਛੇ ਹਜ਼ਾਰ ਨੂੰ ਭੁੱਕੀ ਹੋ ਰਹੀ ਹੈ।
ਨੰਬਰ ਵਾਲਾ ਬਿਨਾਂ ਗੱਲ ਤੋਂ ਚੱਕ ਲਿਆ ਯਾਰ ਪੁਲਿਸ ਵਾਲੇ ਦੇ ਜਵਾਕਾਂ ਨੂੰ। ਐਂ ਤਾਂ ਮਾੜੀ ਗੱਲ ਆ ਯਾਰ ਬਿਨਾਂ ਗੱਲ ਤੋਂ ਤਾਂ। ਆਪਣੇ ਜਵਾਕਾਂ ਨੇ ਜਿਵੇਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ ਯਾਰ। ਅੱਛਾ। ਹੋਰ ਐਂ ਤਾਂ ਜਾਣਕਾਰ ਹੈ ਥਾਣੇਦਾਰ ਆਪਣਾ, ਤੈਨੂੰ ਕਹਿਤੀ ਗੱਲ ਜੇ ਕੋਈ ਕਸੂਰ ਹੋਏ ਤਾਂ ਸਹੀ ਵੀ ਅਗਲਾ ਬਿਨਾਂ ਗੱਲ ਤੋਂ ਹੱਥ ਨਹੀਂ ਲੱਗਣ ਦਿੰਦਾ। ਨਾ ਨਾ, ਕਸੂਰ ਕੋਈ ਨਹੀਂ, ਦੁਕਾਨ ਤੋਂ ਸੌਦਾ ਪੱਤਾ ਲੈਣ ਗਿਆ ਯਾਰ। ਬਸ ਕਸੂਰ ਨਾ ਹੋਵੇ ਤੇ ਉਹ ਗੱਲ ਕਰਾ ਦੇ।
ਕੰਮ 'ਚ ਗੋਲੀ ਗੱਟੇ।
ਭੁੱਕੀ ਦਾ ਕੀ ਕਰੀਏ ਜੀ ਹੁਣ, ਜੇ ਸਰਕਾਰ ਕੋਈ ਲਾਗੂ ਕਰੂ, ਠੇਕੇ ਠੂਕੇ ਖੋਲੂ ਜੀ, ਫੇਰ ਹੀ ਭੁੱਕੀ ਖਾਵਾਂਗੇ। ਭੁੱਕੀ ਹੁਣ ਇੰਨੀ ਮਹਿੰਗੀ ਕੌਣ ਖਾਵੇ ਜੀ।
ਇਹ ਵੀ ਗੱਲ ਸਹੀ ਹੈ ਤੁਹਾਡੀ ਹੈ ਨਾ।
ਇਹ ਵੀ ਗੱਲ
ਚਾਰ ਪੰਜ ਸੌ ਰੁਪਇਆ ਕਮਾਉਣੇ ਜੀ, ਅਸੀਂ ਕੀ ਕਰੀਏ, ਉਹ 'ਚੋਂ ਕੀ ਭੁੱਕੀ ਖਾਈਏ ਜੀ। ਕੋਈ ਸਰਕਾਰ ਨੂੰ ਇਹੀ ਸਾਡੀ ਤਾਂ ਉਹ ਆ, ਤੁਹਾਨੂੰ ਵੀ ਇਹੀ ਹੈ ਜੀ, ਕੋਈ ਭੁੱਕੀ ਭਾਕੀ ਸਾਨੂੰ ਤਾਂ ਜੇ ਕੋਈ ਠੇਕੇ ਖੋਲ੍ਹਦੇ ਲਿਆ ਕੇ ਖਾ ਲਈਏ ਜੀ।
ਸਹੀ ਗੱਲ ਆ ਗੁੰਡਾ ਸਿੰਘ ਨਾ, ਵਿਚਾਰਿਆਂ ਦੇ ਇਹਨਾਂ ਦੇ ਵੀ ਕੋਈ ਸਾਰੀ ਨਹੀਂ, ਹੱਡ ਪੈਰ ਟੁੱਟਦੇ ਆ ਤੁਹਾਡੇ ਨਾ, ਗਰੀਬ ਬੰਦੇ ਦੇ ਕੰਮ ਦੇ ਥੱਕੇ
ਸਹੀ ਗੱਲ ਆ ਜਨਾਬ, ਇਹ ਇਹ ਗੱਲ ਤਾਂ ਇਹਨਾਂ ਦੇ ਵੀ ਕੀ ਸਹਾਰੇ ਆ ਜੀ।
ਉਹੀ ਕਮਾਉਣਾ ਜੀ, ਉਹੀ ਖਾਣਾ ਜੀ, ਹੁਣ ਭੁੱਕੀ ਕਿੱਥੋਂ ਖਾ ਲਈਏ ਜੀ, ਅੱਠ ਦਸ ਹਜ਼ਾਰ ਨੂੰ ਹੋ ਰਹੀ ਹੈ ਜੀ।
ਤਾਂਹੀਓ ਖਾ ਲੈਨੇ ਹੋ ਨਾ ਯਾਰ
ਮਾੜਾ ਮੋਟਾ ਹੋਰ ਕੀ ਕਰੀਏ, ਕੰਮ ਤੋਂ ਥੱਕੇ ਆਉਣੇ ਆ, ਖਾ ਲੈਂਦੇ ਆ। ਇਹ ਤਾਂ ਤੁਹਾਨੂੰ ਆਪ ਨੂੰ ਪਤਾ ਜੀ, ਦਿਹਾੜੀ ਤੋਂ ਤੁਸੀਂ ਤਾਂ ਚੱਕ ਲਈ ਸਾਨੂੰ, ਅਸੀਂ ਹੁਣ ਸਾਡਾ ਕੀ ਕਸੂਰ ਹੈ ਜੀ।
ਜਨਾਬ, ਇੰਨੇ ਨਸ਼ੇ ਪੱਤੇ ਵਾਲੇ ਵੀ ਨਹੀਂ ਲੱਗਦੇ ਮੁੰਡੇ, ਗਰੀਬ ਘਰ ਦੇ।
ਹਨਾ। ਕੰਜਰ ਦੇ ਊਂ ਤਾਂ ਨਹੀਂ ਭੁਲੇਖੇ ਨਾਲ ਸਿੱਟ ਲਿਆ ਗੱਡੀ 'ਚ?
ਨਾ ਜੀ, ਮਾੜੀ ਜੀ
ਦੇਖੋ ਜੀ, ਮੈਂ ਤਾਂ ਉੱਥੇ ਮੋਟਰਸਾਈਕਲ ਦਾ ਬਸ ਦੱਸ ਪਾਈ ਸੀ, ਮੈਂ ਤਾਂ ਨਾਲ ਦੀ ਨਾਲ ਹੀ ਮਗਰ ਲਾ ਲਈ ਗੱਡੀ।
ਜਾਂਚ ਕਰੋ ਜੀ, ਮਾ- ਮਹਾਰਾਜ ਤੁਸੀਂ ਮਾੜਾ ਜਿਹਾ ਪੜਤਾਲ ਕਰੋ, ਹੋਰ ਬੰਦੇ ਹੋਣਗੇ, ਇਹ ਤਾਂ ਗਰੀਬ ਬੰਦੇ ਆ, ਟਾਈਮ ਪਾਸ ਕਰਦੇ ਆ।
ਕੋਈ ਨਾ ਕੋਈ ਨਾ, ਤੁਹਾਡੇ ਮਾਪਿਆਂ ਨੂੰ ਸੁਨੇਹਾ ਲਾਇਆ ਹੋਇਆ, ਜੇ ਉਹ ਆ ਗਏ ਠੀਕ ਆ, ਨਹੀਂ ਤੁਹਾਨੂੰ ਛੱਡ ਦਿੰਨੇ ਪੁੱਛ ਪੜਤਾਲ ਕਰਕੇ।
ਠੀਕ ਹੈ, ਮਾੜਾ ਜਿਹਾ ਦੇਖ ਲਓ ਜੀ,
ਕੋਈ ਗੱਲ
ਆਉਣ ਦੇ ਫਿਰ ਕਰਦੇ ਹਾਂ ਗੱਲ।
ਭੇਜ ਦਿਓ ਜੀ,
ਹਾਂ, ਕਰਦੇ ਆ ਕਾਰਵਾਈ। ਚਲੋ ਫਿਰ ਤੁਸੀਂ ਅੰਦਰ ਕੋਈ ਨੀ।
ਭੇਜ ਦਿੰਦੇ ਜੀ ਮਹਾਰਾਜ, ਵਧੀਆ ਰਹਿੰਦੇ ਜੀ।
ਕੋਈ ਗੱਲ ਨਹੀਂ, ਭੇਜਾਂਗੇ, ਆਉਣ ਦੋ ਜੀ ਮਾੜਾ ਮੋਟਾ, ਉਹ ਨਾ ਸੁਨੇਹਾ ਲਾਇਆ ਕਰੇ, ਮਾੜੀ ਮੋਟੀ ਗੱਲਬਾਤ ਹੈ ਜੀ,
ਕਿਵੇਂ ਕਰੀਏ ਗੁੰਡਾ ਸਿੰਘ? ਚੱਲ ਮਾੜਾ ਜਿਹਾ ਆ ਜਾਣ ਦੇ ਤੁਹਾਡੇ ਮਾਂ ਪਿਓ ਨੂੰ, ਸਾਈਨ ਸੂਨ ਕਰਾ ਲਈਏ, ਕੋਈ ਨਾ ਛੱਡ ਦਾਂਗੇ।
ਗਰੀਬ ਬੰਦੇ ਜੀ, ਦੇਖ ਲਓ ਜੀ।
ਫਿਰ ਆਪਾਂ ਨੂੰ ਸੌਖਾ ਹੋ ਜੂਗਾ ਜੀ ਜਨਾਬ।
ਹਾਂ, ਇਹ ਵੀ ਗੱਲ ਹੈ, ਕਿਤੇ ਭੁਲੇਖੇ ਨਾਲ ਵੀ ਨਾ ਛੱਡ ਬੈਠੀਏ।
ਹਾਂਜੀ ਹਾਂਜੀ, ਫਿਰ ਔਖਾ ਹੋ ਜਾਂਦਾ ਇਹੋ ਜਿਹਾ, ਦੁਬਾਰੀ ਚੋਰੀ ਕਰ ਲਈ ਕਈ ਵਾਰੀ, ਇਹੋ ਜਿਹਾ ਕੰਮ ਵੀ ਹੋ ਜਾਂਦਾ ਜੀ।
ਹਾਂ,
ਚੋਰੀ ਵਾਲੇ ਕਿਹੜੇ ਆ ਜੀ, ਇਹ ਵੀ ਤੁਹਾਡੇ ਸਾਹਮਣੇ ਆ ਜੀ।
ਨਹੀਂ ਲੱਗਦੇ ਤਾਂ ਨਹੀਂ, ਚਲੋ ਕੋਈ ਗੱਲ ਨਹੀਂ, ਅੰਦਰ ਚਲੋ, ਜੇ ਕੋਈ ਆ ਗਏ ਘਰ ਦੇ ਫਿਰ ਤੁਹਾਡੇ ਨਾਲ ਕਰਦੇ ਗੱਲਬਾਤ।
ਠੀਕ ਹੈ ਜੀ, ਕੋਈ ਗੱਲ ਨਹੀਂ।
ਨਹੀਂ ਗੁੰਡਾ ਸਾਹਿਬ ਯਾਰ ਬੰਦੇ ਤਾਂ ਨਰਮ ਲੱਗਦੇ ਮੁੰਡੇ ਹਨਾ, ਐਵੇਂ ਕਈ ਵਾਰੀ ਗਲਤੀ ਨਾਲ ਵੀ ਚੱਕਿਆ ਜਾਂਦਾ ਬੰਦਾ।
ਉਹ ਤਾਂ ਗਰੀਬ ਘਰ ਦੇ ਮੁੰਡੇ ਆ, ਕਈ ਵਾਰੀ ਹੋ ਜਾਂਦਾ ਜੀ। ਉਹ ਤਾਂ ਆਪਾਂ ਨੂੰ ਦੱਸਤਾ, ਮੈਂ ਮਗਰ ਲਾ ਲਈ ਗੱਡੀ, ਬੇੜਾ ਪਲੇਟਾਂ ਵਾਲਾ ਮੋਟਰਸਾਈਕਲ ਜਿਹਾ ਚੱਕੀ ਫਿਰਦੇ ਲੰਡਾ ਜਿਹਾ ਜੀ।
ਅੱਛਾ, ਨਹੀਂ ਮੁੰਡੇ ਤਾਂ ਨਰਮ ਲੱਗਦੇ ਆ ਯਾਰ ਕੰਮ ਵਾਲੇ,
ਇਹ ਵੀ ਕਹਿੰਦੇ ਲਿਹਾਜੀ ਦਾ ਮੋਟਰਸਾਈਕਲ ਆ ਜੀ, ਨਰਮੀ ਹੈ।
ਹੋ ਸਕਦਾ ਯਾਰ।
ਦੇਖੋ ਜੀ, ਹੋ ਸਕਦਾ ਗਲਤੀ ਨਾਲ, ਚਲੋ ਆਪਾਂ ਸਾਈਨ ਕਰਾ ਲਾਂਗੇ ਜੀ, ਇੱਕ ਵਾਰੀ ਘਰ ਦੇ ਆਉਣ ਦੇ।
ਚੱਲ ਆ ਜਾਣ ਦੇ ਇਹਨਾਂ ਮਾਪੇ ਨੂੰ।
ਨਾ ਆਪਾਂ ਸਾਰੇ ਗੱਪ ਮਾਰਨ ਵਾਲੇ ਬੰਦੇ ਆ ਯਾਰ।
ਇੱਕ ਮਾੜੇ ਹਿਸਾਬ ਨਾਲ ਇਸ ਵੇਲੇ ਕਈ ਵਾਰੀ ਪੀਤੀ ਹੁੰਦੀ ਆ ਪੁਲਿਸ ਵਾਲਿਆਂ ਦੀ।
ਹਾਂ, ਇਹ ਤਾਂ ਗੱਲ ਤੇਰੀ ਸਿਆਣੀ ਆ।
ਹਾਂ, ਟਕਿਆਈ ਨਾਲ ਗੱਲ ਕਰਾਂਗੇ।
ਨਾ ਨਾ, ਟਕਿਆਈ ਨਾ, ਤੂੰ ਹੀ ਗੱਲ ਕਰ ਲਈ, ਮੈਂ ਨਹੀਂ ਬੋਲਦਾ ਵਾਲਾ।
ਕੋਈ ਦਸ ਰੁਪਏ ਲੈਣ ਲੱਗੇ ਫਿਰ ਕਿਤੇ ਕੋਈ ਨਿਕਲੂ ਪਹਿਲਾਂ ਦੇਖਦਾ
ਪੈਸੇ ਲਊਗਾ।
ਕੀ ਪਤਾ ਯਾਰ, ਕੋਈ ਮਤਲਬ ਦੀ ਕਸੂਰਵਾਰ ਹੋਣ। ਹਾਂ
ਨਾ ਨਾ, ਕਸੂਰਵਾਰ ਨਹੀਂ ਹੈਗਾ ਜਮੇ।
ਤਾਂ
ਹੋਰ
ਆ ਆ ਜਾ ਫਿਰ ਕਰਦੇ
ਚੱਲ ਫਿਰ।
ਮੈਂ ਤਾਂ ਤੇਰੇ ਘਰ ਆ ਗਿਆ, ਮੈਨੂੰ ਨਹੀਂ ਪਤਾ ਘਰੋਂ ਇਸ ਵੇਲੇ।
ਨਾ ਮੈਂ ਤਾਂ ਤੇਰੇ ਕੋਲ ਮੈਂ
ਹੋਰ ਮੈਂ ਕਿਹਾ ਵੀ ਆ ਜਾ, ਪੁਰਾਣੀ ਗੱਲ ਤੇ ਬਿਨਾਂ ਕੋਈ ਆਹ ਹਾ ਹਾ
ਮੈਂ ਵੀ ਐਂ ਡਰ ਗਿਆ।
ਹਾਂ
ਉਹ ਮੈਂ ਵੀ ਐਂ ਡਰ ਗਿਆ, ਮੈਂ ਕਿਹਾ ਬਿਨਾਂ ਕਸੂਰ ਤੋਂ ਅਗਲੇ ਜਵਾਕਾਂ ਨੂੰ ਕੁੱਟੀ ਜਾਣਾ।
ਗੱਲ ਸਿਆਣੀ ਆ, ਰਾਤ ਦਾ ਦੇਖਾ ਪਤਾ ਤਾਂ ਲੈਣ ਦਾ ਹੱਕ ਆ ਯਾਰ।
ਹੋਰ ਪਤਾ ਸਤਾ ਲੱਗੇ ਕੀ ਗੱਲਬਾਤ ਆ।
ਕੀ ਕਹਿੰਦੇ, ਕੀ ਗੱਲਬਾਤ ਆ ਕੋਈ ਪੁੱਛੇ ਤੋਂ ਪਤਾ ਲੱਗਦਾ।
ਹਾਂ, ਆਈਆਂ ਮੈਂ ਹੋਰ ਕੋਲੇ ਨਹੀਂ ਗਿਆ, ਮੈਂ ਨੰਬਰਦਾਰ ਦੀ ਜਾਣ ਪਛਾਣ ਆ।
ਨਾ ਨਾ, ਜਾਣੂ ਆਪਣੇ ਪੂਰੇ ਮੁੰਡੇ
ਇਹ ਤਾਂ ਠੀਕ ਆ।
ਪੁੱਛਦੇ ਆਪਾਂ ਕੀ ਗੱਲਬਾਤ ਆ, ਕੋਈ ਗਲਤੀ ਹੈ ਤਾਂ ਦੱਸੋ ਜੀ ਕਿ ਨਹੀਂ।
ਹਾਂ, ਫੇਰ ਭਾਵੇਂ ਸਿਰ ਲਾ ਦਿਓ।
ਹਾਂ ਹਾਂ, ਬੈਠੇ ਬੈਠੇ।
ਬੈਠੇ ਮੁਲਾਜ਼ਮ।
ਸਤਿ ਸ੍ਰੀ ਅਕਾਲ ਜੀ।
ਹਾਂ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਵਧੀਆ ਵਧੀਆ।
ਹੋਰ ਜੀ ਚੰਦ ਸਿੰਘ, ਕੀ ਹਾਲ ਨੇ?
ਵਧੀਆ ਵਧੀਆ, ਹੋਰ ਠੀਕ ਆ ਜੀ?
ਹੋਰ ਨੰਬਰਦਾਰ ਸਾਹਿਬ ਠੀਕ ਹੋ?
ਵਧੀਆ ਜੀ ਵਧੀਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਾਹਦੇ ਠੀਕ ਜੀ, ਸਾਨੂੰ ਤਾਂ ਮਾਰਤਾ ਪੁੱਛੋ ਨਾ।
ਕੀ ਗੱਲ ਹੋ ਗਈ?
ਔਰ ਤੁਸੀਂ ਜਵਾਕ ਚੱਕ ਲਿਆਏ ਜੀ ਘਰੋਂ ਬੁੱਢ ਤੇ ਪੈਂਦੀਆਂ ਫਿਰਦੀਆਂ, ਪੁੱਛਣਾ ਵਿਚਾਰਾ ਗਰੀਬ ਆਦਮੀ ਮੇਰੇ ਕੋਲੇ ਗਿਆ ਰਾਤ ਨੂੰ।
ਤੁਹਾਡੇ ਜਵਾਕ ਆ ਕੇ?
ਓਏ ਆਈ ਦੇ ਮੁੰਡੇ ਇੱਕ
ਮੇਰਾ ਮੁੰਡਾ ਇੱਕ ਭਤੀਜਾ।
ਇੱਕ ਤਾਂ ਲੰਗੂਰ ਜਿਹਾ ਹੋਊਗਾ, ਇੱਕ ਸਹਾ ਜਿਹਾ
ਅੱਛਾ,
ਹਾਂ ਹਾਂ,
ਦੇਖਣ ਨੂੰ ਲੱਗਦਾ
ਹਾਂ ਹਾਂ ਹਾਂ।
ਹਾਂ ਹਾਂ
ਉਹ ਹੈ। ਭੈਣ ਦੇ ਯਾਰ ਅਲਵੇ ਹੂੰ ਆਏ ਨਹੀਂ, ਮਾੜਾ ਕੰਮ ਨਹੀਂ ਕਰਦੇ।
ਅੱਛਾ
ਨਾ ਨਾ, ਇਹ ਸੌਂ ਦਿੰਦਾ ਕਹਿੰਦੇ ਵੀ
ਹਾਂ, ਜਮਾ ਗਿੱਲੇ ਗੋਹੇ ਤੇ ਪੈਰ ਨਹੀਂ ਧਰਦੇ ਜਨਾਬ।
ਮੈਂ ਇਹਨੂੰ ਆਖਿਆ, ਮੈਂ ਕਿਹਾ ਜੇ ਤਾਂ ਹੋ ਜਾਏ ਕਸੂਰਵਾਰ ਫਿਰ ਤਾਂ ਨਹੀਂ ਆਪਾਂ ਜਾਂਦੇ ਮਦਦ ਤੇ ਜਮਾ।
ਅੱਛਾ,
ਇਹ ਕਹਿੰਦਾ ਵੀ ਇਹੋ ਜਿਹੀ ਗੱਲ ਨਿਕਲੀ ਵੀ ਮਰੀ ਦੂਤ।
ਠੀਕ ਆ ਠੀਕ ਆ। ਫਿਰ
ਦੇਖੋ ਜੀ ਕਿਵੇਂ ਕਰੋ, ਮੈਂ ਤਾਂ ਹੁਣ ਮੈਂ ਮੋੜਿਓ ਨਾ ਆ ਗਏ ਤੇ ਜਵਾਕਾਂ ਦੀ ਪੁੱਛ ਗਿੱਛ ਕਰਕੇ ਮੁੰਡੇ ਤੋਰੋ, ਕਿਵੇਂ ਕਰੋ।
ਇਹ ਜਵਾਕਾਂ ਦੇ ਪਿਓ ਨੇ ਕਿਹਾ ਮੂੰਹ ਬੰਨ ਰੱਖਿਆ ਕਿ ਭਰੰਡਾ ਲੜਾਈ ਫਿਰਦਾ?
ਕਾਂ ਨੂੰ ਮੂੰਹ ਜੀ ਬਸ
ਹੋਰ ਮੁੰਡਾ
ਐਸ ਵੇਲੇ ਬੰਨ ਲੈਂਦੇ ਜੀ, ਬਸ ਹਵਾ ਚੱਲਦੀ ਹੈ ਨਾ, ਰੇਤਾ ਮਿੱਟੀ ਆ।
ਇਹਦੇ ਨਾਲ ਮਤਲਬ ਦਾਖਲੀਆਂ ਹੋ ਗਿਆ ਸੀ ਜੀ ਬੁੱਲ ਤੇ ਰੇਤਾ ਮਿੱਟੀ ਕਰਕੇ ਨੇਰ ਚੱਲੀ ਜਾਂਦਾ।
ਮੈਨੂੰ ਤਾਂ ਐਂ ਲੱਗਦਾ ਜਨਾਬ ਪੈਗ ਪੁੱਗ ਲੱਗਿਆ ਲੱਗੇ।
ਨਾ
ਮੈਨੂੰ ਤਾਂ ਆਪਣਾ ਹੀ ਲੱਗਦਾ
ਨਾ ਨਾ, ਪੇ ਵਾਲੇ ਕਿੱਥੇ?
ਨਾ, ਪੇਗ ਨਹੀਂ, ਪੇਗ ਵਾਲੇ ਨਹੀਂ।
ਹਾਂ ਜੀ, ਅਸੀਂ
ਹਾਂ
ਬੜਕ ਤਾਂ ਪੇਗ ਵਾਲੀ ਲੱਗਦੀ ਆ।
ਨਹੀਂ ਜੀ।
ਕਾਹਨੂੰ ਜੀ ਪੁੱਛਗਾ ਕੁੰਡਾ ਸੀ ਮੁੰਡੇ ਨੂੰ ਕੀ ਗੱਲ ਬਾਤ ਆ।
ਸੱਦ ਲੈਨੇ ਜੀ, ਕੋਈ ਗੱਲ ਨਹੀਂ, ਬਾਹਰ ਸੱਦ ਲਈ
ਸੱਦ
ਊਂ ਤਾਂ ਨੀ ਬੁੰਡ ਤੇ ਪਤਾ ਫੇਰੀ ਗਏ ਕਿਤੇ।
ਜਨਾਬ। ਨਹੀਂ ਨਹੀਂ ਯਾਰ, ਉਹ ਨਹੀਂ, ਤੇਰਾ ਨਾਂ
ਉਹ ਦੱਸਦਾ ਹੀ ਤੇਰਾ ਨਾਂ ਲੈਤਾ ਸੀ। ਕੋਈ ਨਾ,
ਫੇਰ ਤਾਂ ਠੀਕ ਆ, ਮੈਂ ਕਿਹਾ ਕਿਤੇ ਆਉਂਦਿਆਂ ਨੂੰ ਧੌੜੀ ਪੱਟ ਦਿਓ, ਤੁਹਾਡਾ ਪਤਾ ਵੀ ਨਹੀਂ।
ਲੈਤਾ ਸੀ, ਚੁੱਪ ਕਰ ਜੀ। ਉਹ ਆਓ ਮੁੰਡੋ, ਬਾਹਰ ਆਓ, ਤੁਹਾਡੇ ਮਗਰ ਆਈ ਗਏ ਬਾਬਾ।
ਉਹ ਨਹੀਂ ਹੱਥ ਲਾਉਂਦੇ ਤੇਰੇ ਹੁੰਦੇ ਨੰਬਰਦਾਰਾ।
ਕੀ ਯਾਰ ਇਸ ਤਾਂ ਛੱਛ ਕਰਕੇ ਭੈਣ ਚੋਦ ਅਜੇ ਭੈਣ ਦੇ ਖਾਸਮਾਂ ਜੋ ਤੁਸੀਂ ਕਿੱਥੇ ਫਿਰਦੇ ਸੀ ਓਏ?
ਆ ਜਾਓ ਆ ਜਾਓ। ਚਲੋ ਚੱਲ ਆਈ
ਕੋਈ ਨਾ ਨੰਬਰਦਾਰਾ, ਗਰਮ ਨਾ ਹੋ,
ਕਾਹਨੂੰ ਯਾਰ
ਉਹ ਗਰਮ ਨਾ
ਕੋਈ ਨੀ, ਕੋਈ
ਟਕਿਆਈ ਨਾਲ ਗੱਲ ਕਰ ਲੈ,
ਛੱਛ
ਨੰਬਰਦਾਰ ਸਾਨੂੰ
ਟਕਿਆਈ ਨਾਲ।
ਕਰਦੇ ਯਾਰ।
ਕੋਈ ਨਹੀਂ, ਬੈਠ ਕੇ ਗੱਲ ਕਰ ਲੈ।
ਬਹਿ ਜਾਓ।
ਤੁਹਾਡਾ ਮਤਲਬ ਕੀ ਕਿੱਥੇ ਦਾ ਸਕੂਟਰ ਚੱਕਣ ਦਾ?
ਚਲੋ ਮੁੰਡਾ ਉੱਥੇ ਬੈਠੋ। ਓਏ,
ਇਹ ਕਹਿੰਦਾ ਸਕੂਟਰ ਚੱਕਿਆ ਪਤਾ ਨਹੀਂ ਕਿਹਦਾ ਕਿੱਥੋਂ।
ਉਹ ਬਿਨਾਂ ਪਲੇਟਾਂ ਵਾਲਾ ਮੋਟਰਸਾਈਕਲ ਚੱਕਿਆ ਜਨਾਬ
ਦੁਕਾਨ ਤੇ ਗਏ ਸੀ ਤਾਇਆ ਅਸੀਂ ਤਾਂ।
ਹੈਂ?
ਹਾਂ, ਦੱਸ ਦੇ ਗੱਲ।
ਦੁਕਾਨ ਤੇ ਗਏ ਸੀ ਤਾਂ ਸੌਦਾ ਲੈਣ।
ਦੁਕਾਨ ਤੇ ਭੈਣ ਦੀ ਫੁੱਟੀ ਖੋਪਾ ਲੈਣ ਗਿਆ ਸੀ ਵੀ ਦਵਾਈ ਬਣਾਉਣੀ ਆ ਸਾਲਾ ਦੁਕਾਨ ਦਾ।
ਚਾਹ ਮਿੱਠਾ ਲੈਣ ਗਏ ਸੀ ਨੰਬਰਦਾਰਾ।
ਅੱਛਾ, ਘਰੋਂ ਭੇਜੇ ਸੀ?
ਘਰੋਂ ਭੇਜੇ ਸੀ।
ਠੀਕ ਆ, ਠੀਕ ਆ। ਤੇ ਫਿਰ ਇੱਥੇ ਹੈਂ, ਉੱਥੋਂ ਚੱਕ ਲਿਆ?
ਇਹ ਚੱਕ ਲਿਆ ਜੀ। ਇਹਨਾਂ ਨੇ ਚੱਕ ਲਿਆ ਸਾਨੂੰ ਮੋਟਰਸਾਈਕਲ ਦੀ ਕਿਸੇ ਦਾ ਭੁਲੇਖੇ 'ਚ ਸਾਨੂੰ ਲਿਆਏ ਜੀ।
ਅੱਛਾ ਅੱਛਾ, ਫੜਿਆ ਕਿਹੜੇ ਸਟਾਫ ਨੇ ਜੀ ਆਪਣੇ ਨੇ?
ਕੁੰਡਾ ਸਿੰਘ ਨੇ ਫੜ ਕੇ ਲਿਆ।
ਅੱਛਾ, ਇਹ ਨੇ ਉੱਥੇ ਤੁਹਾਨੂੰ ਮਤਲਬ
ਇਹਨਾਂ ਦਾ ਹੂਲੀਆ ਦੇਖੋ ਜੀ, ਇਹਨਾਂ ਨੇ ਮੁੱਕੇ ਬੰਨ ਰੱਖੇ, ਬੁਰਾ ਹਾਲ ਹੈ।
ਉਹ ਫਿਰ ਦਿਹਾੜੀ ਵਾਲਾ ਬੰਦਾ ਕਿਉਂਦਾ ਜੀ ਖੇਤੋਂ ਭਰ।
ਲੱਗਦੀ ਆਈ ਸੀ ਹੁਣ ਕਰਕੇ ਕੀ। ਤੁਸੀਂ ਮਾੜਾ ਮੋਟਾ ਇਹਨਾਂ ਨੂੰ ਕਹੋ ਨਾਰਮਲ ਰਹਿਣ, ਜਵਾਕ ਚੰਗੇ ਘਰ ਦੇ ਲੱਗਣ।
ਉਹ ਨਹੀਂ, ਫਿਰ ਕੰਮ ਧੰਦੇ ਸਾਰਾ ਦਿਨ ਤੁਹਾਨੂੰ ਪਤਾ।
ਨੰਬਰਦਾਰਾ, ਮੂੰਹ ਬੰਨੇ ਹੋਏ ਸੀ ਚਿੱਟੇ ਵਾਲਾ ਵਾਂਗੂ।
ਉਹ ਨਹੀਂ, ਚੁੱਟੇ ਚੁੱਟੇ ਵਾਲੇ ਤਾਂ ਨਹੀਂ ਮੈਂ, ਅਸੀਂ ਜਾਨੋਂ ਮਾਰ ਦਈਏ
ਨਾ ਨਾ ਜੀ, ਇਹ ਜਿਹਾ ਕੰਮ ਨਹੀਂ ਕਰਦੇ ਹਨ।
ਸਾਨੂੰ ਤਾਂ ਫਿਰ
ਇਹੋ ਜਿਹੀ ਗੱਲ ਹੋਵੇ। ਵਾਹ ਜੀ ਵਾਹ।
ਨਾ ਨਾ ਜਨਾਬ,
ਸਾਨੂੰ ਤਾਂ ਫਿਰ ਸ਼ੱਕ ਦੇ ਆਧਾਰ ਤੇ ਚੱਕਣੇ ਪਏ।
ਇਹ ਸਾਨੂੰ ਤਾਂ ਨਹੀਂ ਸਿਆਣ ਆਉਂਦੀ ਐ ਲੋਟਾ ਮੂੰਹ ਟੱਪਣਾ।
ਜੇ ਤਾਂ ਮੈਂ ਤੁਹਾਨੂੰ ਕਹਿ ਦਿਆਂ ਕੋਈ ਮਾੜੀ ਮੋਟੀ ਭੁੱਕੀ ਦਾ ਚਮਚਾ ਖਾ ਲਿਆ, ਉਹਦੀ ਆਪਾਂ ਸਹੁੰ ਨਹੀਂ ਦਿੰਦੇ, ਪਰ ਜੇ ਜਵਾਕ ਹੈ ਜਾਂ ਕੋਈ ਮਾੜੀ ਗੱਲ ਕਰਦੇ ਹੁਣ ਤਾਂ ਅਸੀਂ ਧੌੜੀ ਪੱਟ ਦਿਆਂਗੇ।
ਉਹਦਾ ਤਾਂ ਕੋਈ ਡਰ ਨਹੀਂ।
ਉਹ ਤਾਂ ਠੀਕ ਹੈ ਜੀ, ਕਿਸੇ ਦੇ ਮੂੰਹ ਤੇ ਥੋੜੀ ਲਿਖਿਆ ਹੁੰਦਾ, ਹੁਣ ਸਾਨੂੰ ਤਾਂ ਚੱਕਣਾ ਹੀ ਪੈਂਦਾ।
ਇਹਦਾ ਕਹਿੰਦਾ ਸਿਗਨੇਚਰ ਵੀ ਅੱਧਾ ਅੱਧਾ ਖਾਂਦੇ ਅਸੀਂ।
ਨਾ ਨਾ ਜੀ, ਇਹਦਾ
ਉਹ ਤਾਂ ਚੱਲ ਗਈ ਕੁੱਲ ਦੁਨੀਆ ਹੁਣ, ਜਦੋਂ ਭੁੱਕੀ ਨਹੀਂ ਮਿਲਦੀ ਜਵਾਕਾਂ ਨੇ ਖਾ ਲਿਆ ਹੋਊਗਾ।
ਲਾਲ ਤੇ ਚਿੱਟੇ ਥੋੜੀ ਜਿਹੀ ਖਾਂਦੇ ਆ ਇਹ।
ਇਹ ਗਲਤ ਗੱਲ ਆ ਨੰਬਰਦਾਰਾ।
ਮੈਂ ਤਾਂ ਗਲਤ ਹੁਣ ਕੀ ਕੋਟੇ ਹੋ ਗਈ ਜਦੋਂ ਹਟਦੇ ਨਹੀਂ।
ਨਾ ਨਾ ਨੰਬਰਦਾਰਾ, ਡਰਦੇ ਨਹੀਂ ਕਹਤਾ ਹੋਊਗਾ, ਮੈਨੂੰ ਤਾਂ ਲੱਗਦਾ ਮੁਲਾਜ਼ਮਾਂ ਤੋਂ।
ਆ ਵੀ ਗੱਲ ਸਿਆਣੀ ਆ।
ਕਹਿ ਕੀ ਕੱਟਿਆ ਯਾਰ।
ਨਾ ਜੀ, ਇਹ ਜਿਹਾ ਕੰਮ ਨਹੀਂ ਕਰਦੇ ਹਨ।
ਖਾਣੇ ਹੋਏ ਉਹ ਤੇਰਾ ਕੀ ਕਹਿੰਦਾ, ਕੀ ਆਖਿਆ ਸੀ?
ਉਹ ਸਨੇਚਰ ਜਾਂ ਲਾਲ ਜੇ
ਉਹ ਲਾਲ ਤੇ ਚਿੱਟਾ ਜਿਹਾ ਜੀ
ਹੈ ਓਏ,
ਚਿੱਟਾ ਜਾ।
ਉਹ ਵੀ ਖਾਣੇ ਹੋਏ।
ਉਹ ਤਾਂ ਜੀ ਡਾਕਟਰ।
ਮੈਂ ਧੌੜੀ ਭੱਜ ਤੂੰ ਤੁਹਾਡੀ ਇਹ ਦੇਖ ਲੈ ਫਿਰ।
ਭੈਣ ਦੀ ਬੁੰਡ ਜਾਵੇ ਬੁੰਡ ਤੇਰੇ ਖਾਦਾ ਸੀ ਓਏ?
ਖਾਂਦੇ ਆ ਮਾੜਾ ਮੋਟਾ, ਹਲੇ ਲੱਗੀ ਐ
ਹੈ
ਹੈਂ,
ਬੱਚ।
ਖਾ ਲਿਆ ਸੀ ਅੱਧਾ ਅੱਧਾ ਹੋਰ ਗਿਆ।
ਖਾ ਲਿਆ ਸੀ ਤੇ ਮੇਰੀ ਭੁੱਕੀ ਖਾਧੀ ਚੂਪਾ ਮਾਰ ਦੋਗਾ ਭੈਣ ਚੋਦੋ, ਬੇਇੱਜ਼ਤੀਆਂ
ਭੁੱਕੀ ਤਾਂ ਮਿਲਦੀ ਨਹੀਂ ਤਾਇਆ ਫਿਰ।
ਉਹਦਾ ਲਿਆਜੀ ਨੇ ਖਵਾਤਾ ਉਹ ਨੰਬਰਦਾਰਾ।
ਕਰਾਉਂਦੇ ਫਿਰਦੇ ਹੋ।
ਐਨੀ ਸਪੋਰਟ ਨਹੀਂ ਕਰੀ ਦੀ
ਤਾਇਆ ਭੁੱਕੀ ਤਾਂ ਮਿਲਦੀ ਨਹੀਂ ਫਿਰ ਹੋਰ ਕੀ
ਅੱਜ ਕੱਲ ਖਵਾ
ਲੋਕਾਂ ਨੂੰ
ਕਰੀਏ।
ਦਿੰਦੇ
ਆਏ ਤਾਂ ਲਿਆ ਜੀ
ਚੰਗੇ ਜਵਾਕ
ਜਵਾਕਾਂ ਨੂੰ।
ਜ਼ਹਿਰ ਖਵਾ ਦੂ, ਉਹ ਖਾ ਲੈਣਗੇ।
ਨਾ ਨਾ, ਜ਼ਹਿਰ ਤਾਂ ਕਿਉਂ ਖਾਨ ਜੀ?
ਇਹ ਫਿਰ ਤੁਸੀਂ ਗੱਲਾਂ ਕੀ ਕਰਦੇ ਹੋ?
ਨਾ ਨਾ ਜਨਾਬ, ਕਿਸੇ ਨੇ ਖਵਾਤਾ ਹੋਊਗਾ।
ਉਹ ਗਰਜਾ ਗਰਜਾਲ ਜੇ ਗਰਜਾਲ ਜਵਾਕਾਂ ਦੇ ਹੱਕ 'ਚ ਨਾ ਬੋਲ ਜਮਾ, ਜਿਹੜੀ ਗੱਲ ਹੈ ਉਹ ਦੱਸੀ ਜਾਂਦੇ।
ਭੁੱਕੀ ਤਾਂ ਮਿਲਦੀ ਨਹੀਂ ਹੈਗੀ ਜੀ ਤਾਇਆ।
ਖਾਧਾ ਜੀ ਭੈਣ ਦਾ ਵਿਆਹ ਖੜਿਆ ਨਹੀਂ ਦਾ।
ਮੈਨੂੰ ਪਤਾ ਨਾ ਨੰਬਰਦਾਰਾ ਸਾਰਾ।
ਉਹ ਪਤਾ ਤਾਂ ਹੈ ਯਾਰ, ਚਲੋ
ਤਾਇਆ
ਆ ਤੁਹਾਡੇ
ਜਿਵੇਂ
ਭੁੱਕੀ ਤਾਂ ਮਿਲਦੀ ਨਹੀਂ ਹੈਗੀ, ਹੁਣ
ਸਾਹਮਣੇ ਮੰਨੀ ਜਾਂਦੇ ਆ।
ਨਾ ਨਾ,
ਥੋੜਾ ਥੋੜਾ ਖਾ ਲਿਆ।
ਜਿਹੜਾ ਸਕੂਟਰ ਆਈ ਉਹ ਉਹਨਾਂ ਦੇ ਲਿਆ ਦਾ ਤੜਕੇ ਕਾਗਜ਼ ਦੇ ਦਿਆਂਗੇ। ਜਦੋਂ ਮੇਰੇ ਆਖੇ ਮਿੰਟ ਮੰਨੋ, ਮੁੰਡਿਆਂ ਨੂੰ ਭੇਜੋ ਫਿਰ।
ਚਲੋ ਜਨਾਬ, ਇਹ ਤਾਂ
ਤੈਨੂੰ ਤਾਂ ਹੁਣ ਜਵਾਬ ਨਹੀਂ ਦੇ ਸਕਦੇ, ਤੇਰੀ ਜ਼ਿੰਮੇਵਾਰੀ ਤੇ ਛੱਡਦੇ ਅਸੀਂ ਮੁੰਡੇ।
ਹਾਂ, ਮੇਰੀ ਮੇਰੀ ਇਹਨਾਂ ਦੀ ਜਿਹੜੀ ਲਿਖ ਪੜ੍ਹਾ ਕਰ ਲਓ, ਸਾਈਨ ਕਰਾ ਲਓ, ਜੇ
ਹਾਂਜੀ ਹਾਂਜੀ
ਇਹਨਾਂ ਦੇ ਸਾਈਨ ਕਰਾ ਲਓ ਜੀ।
ਲੋੜ ਪਈ ਬੰਦੇ ਪੇਸ਼ ਕਰ ਦੇਣਗੇ।
ਹਾਂਜੀ,
ਹੈਂ, ਠੀਕ ਆ ਗੱਲ।
ਇਹ ਤਾਂ ਕਰਨੀ ਪੈਣੀ ਚੰਦ ਸਿਆ।
ਹੋਰ ਇਹਦੀ ਮਾਂ ਬਾਲਾ ਬਿੜ ਬਿੜ ਕਰੀ ਜਾਂਦੀ ਹੈ ਜੀ, ਕੋਈ ਜਵਾਬ ਉਹ ਬੁੜੀਆਂ ਨੂੰ ਹੁੰਦੀ ਆ ਜੀ,
ਤੇ ਮਾਂ ਨੇ ਮੰਮਾ ਦੇਣਾ ਹੁਣ ਇਸ ਉਮਰ
ਹੁੰਦਾ ਹੀ ਆ ਜੀ ਬੁੜੀਆਂ ਨੂੰ ਜਵਾਕਾਂ ਦਾ।
ਕੀ ਕਿਤੇ ਪੁਲਿਸ ਕੁੱਟੀ ਜਾਵੇ।
ਤਾਇਆ ਊਂ ਹੀ ਚੱਕ ਲਿਆ, ਸਾਡਾ ਤਾਂ ਕਸੂਰ ਹੀ ਨਹੀਂ ਹੈਗਾ ਕੋਈ।
ਚਲੋ ਸਾਈਨ ਕਰੋ, ਕੋਈ ਨਹੀਂ।
ਕਸੂਰ ਕਛਾੜ ਤਾਂ ਹੈ ਘੱਟ ਹੀ ਪੁੱਛਦੇ ਆ ਪੰਜਾਬ ਵਾਲੇ, ਧੱਕੇ ਚੜ ਕੇ ਚੜ ਕੇ ਜਿਹੜਾ ਤੁਸੀਂ
ਹਾਂ,
ਆਏ
ਕਰਮ ਚੰਗੇ ਬਚ ਗਏ।
ਜਿਹੜਾ ਰਹਿ ਗਿਆ ਰਹਿ ਗਿਆ।
ਬਿਨਾਂ ਗੱਲ ਤੋਂ ਕਾ ਕਿਉਂ ਚੱਕਾਂਗੇ?
ਬਿਨਾਂ
ਐਵੇਂ ਹੀ ਚੱਕਦੇ ਤੇਰੇ ਫਿਰਦੇ ਅਸੀਂ ਕਾਗਜ਼।
ਐਵੇਂ ਬਦਨਾਮ ਕਰਦੇ ਹੋ ਤੁਸੀਂ।
ਬਦਨਾਮ ਕੋਣ ਪਤਾ ਹੀ ਹੈ ਇਹ ਕੰਮਾਂ 'ਚ ਹੀ ਰਹਿਣੀ ਆ ਕਿ ਉਹਦਾ ਕਿਹਦੇ ਕੋਲ ਰੱਖੇ।
ਨਾ ਜੀ, ਇਹਨਾਂ ਅੱਗੇ ਤਾਂ ਕੰਧਾਂ
ਹੁਣ ਤੇ
ਪੰਜਾਬ ਪੁਲਿਸ ਸਹੀ ਅਸੂਲਾਂ ਤੇ ਚੱਲਦੀ ਹੈ।
ਵੀ ਡਰਦੀਆਂ।
ਸ਼ੱਕ ਆ ਤਾਂ ਅਸੀਂ ਚੱਕਾਂਗੇ ਬੰਦੇ।
ਉਹ ਛੋਟੀ ਗੱਲ ਮੰਨ ਗਏ, ਚਲੋ ਅਸੀਂ
ਤੁਸੀਂ ਜ਼ਿੰਮੇਵਾਰੀ ਓਟ ਲਓ, ਅਸੀਂ ਕਿਸੇ ਨੂੰ ਹੱਥ ਨਹੀਂ ਲਾਉਂਦੇ।
ਨਹੀਂ, ਅਸੀਂ ਮਾੜੇ ਆ ਜੀ, ਤੁਸੀਂ ਸੱਚੇ ਹੋ, ਤੁਸੀਂ ਸੱਚੇ ਹੋ ਬਸ।
ਨਹੀਂ, ਫਿਰ ਤੁਸੀਂ ਸੱਚੇ
ਤੁਸੀਂ
ਨਹੀਂ ਨੰਬਰਦਾਰਾ, ਤੁਸੀਂ ਉਲਟ ਪਾਈ ਜਾਂਦੇ ਸਾਡੇ ਤੇ ਗੱਲ।
ਹੋਏ।
ਕਾਹਨੂੰ ਉਲਟ ਪਾਈ
ਜਵਾਕਾਂ ਨੂੰ
ਨਾ ਨਾ ਜੀ,
ਜਾਂਦੇ ਆ ਜੀ?
ਘੂਰਨਾ ਦਾ ਕੀ ਹੈ, ਤੁਸੀਂ ਤਾਂ ਸਮਾਂ ਸਪੋਰਟ ਕਰੀ ਜਾਂਦੇ ਉਹਨਾਂ ਦੀ।
ਨਾ ਨਾ, ਅਸੀਂ ਤਾਂ ਦੇਖ ਭਾਈ ਪਹਿਲਾਂ ਤੋਂ ਲੈ ਕੇ ਜੀ ਮਦਦ ਕਰਦੇ ਆ ਮਹਿਕਮੇ ਦੀ, ਹੁਣ ਵੀ ਜੱਜ ਕੇ ਕਰਦੇ
ਨਾ ਨਾ।
ਬੰਦੇ ਤੁਸੀਂ ਚੰਗੇ ਹੋ ਸੀ, ਤੁਸੀਂ ਨਹੀਂ
ਆ।
ਫੇਰ ਹੀ ਤੈਨੂੰ ਜਵਾਬ ਨਹੀਂ ਦਿੰਦਾ।
ਮਾੜੇ, ਜਵਾਕ ਤਾਂ ਦੇਖ ਲਓ।
ਪਰ ਇਹ ਜੇ ਗਲਤ ਹੋਣ ਜਵਾਕ ਮੈਂ ਦੇਣਦਾਰ, ਚੱਲ ਕੋਈ ਮਾੜਾ ਮੋਟਾ ਖਾ ਪੀ ਲਿਓ, ਗੱਲ ਅੱਡ ਆ ਜੀ।
ਹੋਣਗੇ ਜੇ ਖਾਂਦੇ ਆ ਮਾੜਾ ਬਹੁਤਾ ਉਹ।
ਗਲਤ ਗਲਤ ਆ
ਬੜੇ ਦਫਾ ਕਰੋ ਇਹਨਾਂ ਦੇ, ਕਰਾਓ ਭੇਜੋ ਜੀ ਕਿਉਂ ਮਰ
ਚਲੋ ਕਰੋ ਸਾਈਨ ਆਪਦੇ, ਜਾਓ।
ਸਰਪੰਚ ਦਾ ਉਹ।
ਕਿਸੇ ਦੇ ਖਿਲਾਫ
ਰਾਤ ਦਾ ਭਿਖਾਰੀ ਹੋਰ
ਰਾਤ ਦਾ ਕੋਈ ਗਾਹਾਂ ਜਵਾਕ ਨਹੀਂ ਹੋਣਾ।
ਤੇਰੇ ਮੂੰਹ ਨੂੰ ਛੱਡ ਦਿਆਂ ਨੰਬਰਦਾਰਾ।
ਨਾ ਨਾ ਕਿਸੇ ਗੱਲੋਂ ਭੱਜਦੇ ਨੀ ਕੋਈ
ਹਾਂ, ਕਰ ਦੋ ਸਾਈਨ ਗੌਰ ਨਾਲ।
ਕਰ ਦੋ, ਇੱਥੇ ਕਰ ਦੋ, ਇੱਥੇ ਕਰ ਦੋ।
ਕੋਈ ਛੋਟਾ ਚਾਹ ਪਾਣੀ ਹੋਰ ਹੀ ਪਾਈ ਦੇ ਕਿਸੇ ਗੱਲੋਂ ਤੜਕੇ ਇਹਨਾਂ ਨੂੰ ਮੈਂ ਲਿਆਉਂ ਜੀ ਬਾਹਲਾ ਕਰਦੇ ਹੋ ਤੇਰਾ ਮੁੰਡਾ ਨਹੀਂ ਕੋਈ।
ਕਰਦੇ ਕਰਦੇ ਗੌਰ ਨਾਲ।
ਇੱਕ ਵਾਰੀ ਚੰਦ ਸਾਹਿਬ ਤੂੰ ਆ ਕੇ ਜਾਈ ਸਾਡੇ।
ਨਾ ਨਾ ਆਵਾਂਗੇ ਲਾਜ ਲਾਜ਼ਮੀ ਆਵਾਂਗੇ ਜੀ।
ਤੂੰ ਕਿਹੜਾ ਮਾਰੀ ਨੰਬਰਦਾਰਾ ਜ਼ਰੂਰ ਆ। ਆਇਆ ਆਪਦੇ ਸਾਈਨ ਕਰ ਦੇ ਤੂੰ ਕੱਲਾ।
ਉਹ ਲਾ ਲਾ
ਕਿਵੇਂ ਕਮਿਸ਼ਨ ਪੰਡ ਸਾਈਨ ਨਾਲ।
ਮੇਰੇ ਤਾਂ ਕੀ ਕੋਈ ਗੱਲ ਨਹੀਂ।
ਨਾ ਨਾ ਕਰ ਤੂੰ ਨੰਬਰਦਾਰਾ, ਤੇਰੇ ਮੂੰਹ ਨੂੰ ਛੱਡਦੇ ਅਸੀਂ।
ਕਰਦਾ ਮਰਦਾਨਾ ਤੇਰੇ ਤੇਰੇ ਜ਼ਰੂਰੀ ਹੈ।
ਚਲੋ ਉਹ ਤਾਂ ਉਹ ਤਾਂ ਗੱਲ ਮੰਨ ਗਏ।
ਆ ਗਵਾਹ ਨਾ ਤੂੰ।
ਆਏ ਹੁਣ ਭੈਣ ਦੀ ਬੁੱਧੀ ਫਾਂਸੀ ਨੂੰ ਕਿਸੇ ਇਹਨਾਂ ਨੂੰ ਗੱਡਿਆਰੀ ਜੜ ਸੁਭਾ ਨੂੰ।
ਨਾ ਨਾ ਛਡਾਇਆ, ਫਿਰ ਗਵਾਹ ਤਾਂ ਹੋਇਆ ਹੀ।
ਚਲ ਇਹਦੇ ਦਾ ਕੀ ਕਰਾਉਣਾ ਬੁੱਝੜ ਦੇ ਜੇ ਯਾਰ।
ਨਾ ਨਾ ਜੀ, ਤਿੰਨ ਵਾਰੀ ਸਰਪੰਚੀ ਦਾ ਇਲੈਕਸ਼ਨ ਹਾਰਿਆ ਹੋਇਆ ਮੈਂ।
ਉਹ ਨੰਬਰਦਾਰਾ
ਹਾਂ, ਤਿੰਨ ਵਾਰੀ
ਆ
ਹਾਰੇ ਹੀ ਹੈ ਜਿੱਤਿਆ ਤਾਂ
ਹਰ
ਹਾਂ,
ਬਹੁਤ ਵੱਡੀ ਬਹਾਦਰੀ ਆ।
ਨਹੀਂ, ਕੀ ਹਾਰੇ ਹੀ ਹੈ।
ਬਹੁਤ ਮੇਰੀ ਚੜਾਈ ਆ ਪਿੰਡ 'ਚ।
ਹਾਂ, ਲੱਗਦਾ ਮੂੰਹ ਤੋਂ।
ਫਿਰ ਭੈਣ ਦਾ ਖਾਸਮਾ ਖੜਿਆ ਨਹੀਂ ਗਿਆ ਜੇ ਹਾਰੀ ਆ।
ਨਹੀਂ, ਬੰਦਾ ਤਾਂ ਦਲੇਰ ਆ ਜਿਹੜਾ ਤਿੰਨ ਵਾਰੀ ਭਰ ਗਿਆ ਜੀ, ਚੌਥੀ ਵਾਰ ਤਿਆਰੀ ਹੈ ਜੀ।
ਨਾ ਨਾ ਜੀ, ਚੌਥੀ ਵਾਰ ਫਿਰ ਤਿਆਰੀ ਆ।
ਚੱਲ ਖਿੱਚ ਕੇ ਰੱਖ ਕੰਮ, ਜਿੱਦਾਂ ਐਤਕੀ
ਹਾਂ,
ਪਿੰਡ ਦੇ
ਵੀ ਨਹੀਂ।
ਹੈਂ?
ਸਾਰਾ ਪਿੰਡ ਸਰਪੰਚ ਸਾਹਿਬ ਸਰਪੰਚ ਸਾਹਿਬ ਕਹਿੰਦਾ ਜੀ।
ਕੋਈ ਪਿੰਡ ਦਾ ਚੌਕੀਦਾਰ ਨਾ ਰੱਖੇ ਇਹਨੂੰ।
ਹਾਂ ਬਸ ਐਸੇ ਚ ਹੀ ਮਰ ਜਾਏਗਾ।
ਨਹੀਂ, ਉਹ ਆਇਆ ਜੀ ਗਰੀਬਾਂ ਦੇ ਹੱਕ ਨੂੰ ਮਦਦ ਕਰਦਾ ਪੂਰੀ।
ਨਾ ਜੀ,
ਹਾਂ ਬਹੁਤ ਕਰਦਾ।
ਐਂ ਤਾਂ ਤੂੰ ਵੀ ਕਰਦਾ।
ਆਈਆਂ ਸਾਡੇ ਕੋਲੇ ਸ਼ਿਕਾਇਤਾਂ, ਭੈਣ ਦਾ ਖਸਮ ਡੱਗੀਆਂ ਖਾਈ ਗਿਆ।
ਨਾ ਜੀ, ਕੋਟੀਆਂ ਕੱਟ ਕੇ ਬਹੁਤ ਬਣਦਾ ਮੈਂ ਸਿਆਲ ਚ
ਨਾ
ਕੱਲੀਆਂ
ਬੱਚਿਆਂ ਨੂੰ।
ਤੇਰਾ ਵੀ ਰਿਕਾਰਡ
ਕੋਟੀਆਂ ਹੀ ਆ ਪੱਲੇ ਤੇਰੇ, ਹੋਰ ਕੁਛ
ਨਾ
ਜਨਾਬ
ਨੰਬਰਦਾਰਾ।
ਨਵੇਂ ਜੋ ਇਹ ਤਾਂ ਮੈਂ ਬੋਲੀ ਜਾਂਦਾ ਜਵਾਬ ਮਾਰੀ ਜਾਂਦਾ ਕੀ ਕਰਦਾ ਮੰਨੋ ਗਲਤੀ ਉਹ ਮੰਨਤੀ ਬੰਨੋ ਜੀ।
ਮੰਨੋ ਉਹਨਾਂ ਸਾਹਿਬ।
ਜਨਾਬ, ਗਲਤੀ ਹੋ ਗਈ
ਬਸ ਕੋਈ ਨਾ ਨੰਬਰਦਾਰਾ, ਤੂੰ ਕਹਿੰਦਾ ਠੀਕ ਆ ਜਾ।
ਆ ਬਸ ਲੱਗੋ ਪੂਰੇ ਚੱਲ ਸਾਲਾ ਨਹੀਂ ਆਦਮੀ ਦੇ ਕੰਜੇ ਦੇ ਬੇਇੱਜ਼ਤੀ
ਹਾਂ, ਇਸ ਤੋਂ ਬਾਅਦ ਨਹੀਂ ਗਲਤੀ ਕਰਨੀ ਕੋਈ।
ਮਾੜਾ ਘੂਰ ਕੇ ਰੱਖਿਆ ਕਰੋ ਇਹਨੂੰ।
ਮੈਂ ਧੌੜੀ ਪੱਟ ਦੂੰ ਦੋਨਾਂ ਦੀ।
ਸਰਪੰਚੀ ਚ ਜ਼ਰੂਰ ਜ਼ਰੂਰ ਖੜਾ ਕਰਾ ਲਿਓ।
ਨਾ ਨਾ ਮਦਦ ਕਰਿਓ ਜੀ ਵਿਚਾਰੇ ਦੀ।
ਹਾਂ ਜ਼ਰੂਰ ਕਰਾਂਗੇ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂ,
ਸਤਿ ਸ੍ਰੀ ਅਕਾਲ।
ਹਾਂ, ਮਾਰਿਆ ਜੀ ਕਿਹੜਾ।
ਕੋਈ ਨੀ, ਮੈਂ ਕੱਲ ਨੂੰ ਮਾਰੂ ਕਿਹੜਾ ਗੇੜਾ ਆਵਾਂਗੇ ਆਵਾਂਗੇ ਬੁੱਢ ਮਾਰ ਨੂੰ ਤੁਸੀਂ ਹੋਰ ਭੈਣ ਦੀ ਬੁੱਧੀ
ਚੰਦ ਤੇ ਆ ਕੇ ਜਾਈ ਤੂੰ।
ਹਾਂ, ਦੇਖ ਲੈ, ਕਹਿੰਦਾ ਚੰਦ
ਮਿਲਣੀ ਕਰਨੀ ਹੈ ਕਿ
ਲੈ ਕੇ ਮੈਂ ਚੌਥੀ ਵਾਰ ਸਰਪੰਚੀ ਯਾਰ।
ਆ ਕੇ ਜਾਈ।
ਮੂੰਹ ਲੱਗਦਾ ਹੀ ਉਹਦਾ।
ਹੈਂ,
ਆਏ ਕੋ ਟੱਕ ਲੈ ਯਾਰ ਕਿ ਪਿੰਡ ਚੋਂ ਕੋਈ ਕਰੀ ਸ਼ਿਕਾਇਤ
ਸਾਲਾ ਤੂੰ ਡੈਡੀ ਚੱਲ ਬੰਦਾ ਬਣਾਇਆ।
ਉਹ ਕਿਸੇ ਹੋਰ ਨੇ ਕੰਮ ਤਾਂ ਕਰਿਆ ਹੋਊਗਾ।
ਹਨਾ ਨੋ ਇਹਨਾਂ ਦਾ ਤਾਂ
ਨਾ, ਇਹਨਾਂ ਦਾ ਵੀ ਇਹਨਾਂ ਨੂੰ ਫਸਾ ਜਾਣ ਕੇ।
ਇਹ ਭੈਣ ਦੇ ਨਾਲ ਮੈਨੂੰ ਤਾਂ ਤੇਰੇ ਅੱਜ ਪਤਾ ਲੱਗਾ ਕਿ ਉਹ ਵੀ ਖਾਂਦੇ ਕਰੇਚਰ ਕਰੂਚਰ
ਉਹ ਤਾਂ ਡਰਦੇ ਨਹੀਂ ਕਹਿਤਾ ਹੁੰਦਾ
ਹੈਂ ਖਾਂਦੇ
ਤਾਇਆ ਉਹ ਤਾਂ ਡਰਦਾ ਨੀ
ਇੱਕ ਥੋੜਾ ਜਿਹਾ।
ਸੀ ਕਿ ਉਹ ਨਹੀਂ ਕਹਤਾ ਹੋਈ।
ਡਰਦਿਆਂ ਨੇ ਉਹ ਤਾਂ ਕੁੱਟਣ ਨੂੰ ਤਿਆਰ ਹੋ ਗਏ ਤਾਇਆ। ਉਹ ਕਹਿੰਦੇ ਅਸੀਂ ਪ- ਪੱਟੇ ਥੱਲੇ ਪਾਉਣੇ ਆ।
ਅੱਛਾ,
ਅੱਛਾ ਜੀ,
ਹੋਰ ਕੁੰਡਾ ਸਿੰਘ ਕਹੀ ਗਿਆ ਸੀ, ਕਹਿੰਦਾ ਪਟਾ।
ਮੈਂ ਆਖਿਆ ਚੱਲ ਕਹਿ ਦੇ ਜਿਹੜਾ ਕੁਛ ਕਹਿਣਾ।
ਆਏ ਭੈਣ ਚੋਦਾ ਕਤਲ ਕਰਿਆ ਕਿ ਜਿਹੜੀ ਧੱਕੀ ਕਰੀ ਜਾਂਦੀ ਆ
ਇਹਨਾਂ ਦੀ ਨਾ, ਇਹਨਾਂ ਦੇ ਜਿਹੜੇ ਮੁਲਾਜ਼ਮ ਆ, ਆਪਣੇ ਕੋਲੇ ਗੱਲ ਹੋਰ ਤੇ ਹੋਰ ਕੋਲੇ ਹੋਰ ਆ,
ਉਹ ਤਾਂ ਕਹਿੰਦੇ ਪ-
ਮਗਰੋਂ ਹੋਰ ਹਨਾ।
ਬਸ ਡਰਾਈ ਗਏ ਤਾਇਆ,
ਇੱਕ ਗੱਲ ਤੇ ਨਹੀਂ ਰਹਿੰਦੇ ਇਹ।
ਉਹ ਤਾਂ ਕਹਿੰਦੇ ਪੱਟੇ ਥੱਲੇ ਪਾਉਣੇ ਆ।
ਗੱਲ ਤੇਰੀ ਮੰਨ ਗਿਆ।
ਹਾਂ, ਜਵਾਕਾਂ ਦਾ ਵੀ ਮੂੰਹ ਕੱਢੀ ਗਏ ਆ।
ਡਰਾਈ ਗਏ ਤਾਇਆ।
ਚੱਲ ਹਜੇ ਵੀ ਬਚਾ ਰਹਿ ਗਿਆ। ਮੈਂ ਤੈਨੂੰ ਦੱਸਾਂ ਗੱਲ ਗਾਂ ਨੂੰ ਪੰਗਾ ਲਵੇ ਇਹ ਜਾ ਸਕੂਟਰ ਸਕੱਟਰ ਵਾਲਾ
ਹਾਂ, ਲੈ ਪਵਾਵਾਂ ਥਾ।
ਹੱਥ ਤਾਂ ਪਵਾਉਣੀ ਪਊ। ਬੜਾ ਕੰਜੇ ਇੱਕ ਦਿਨ ਮੈਂ ਦੱਸਦਾ ਚੰਗਾ ਪੀ ਖੜਾ ਕੇ ਰਾਤ ਨੂੰ ਪੀ ਕੇ ਕੁੱਟ ਦੇ।
ਤਾਇਆ ਨਿਊਟਲਾ
ਹਾਂ, ਪੀ ਕੇ ਕੁੱਟਦੇ।
ਉਹ ਤੂੰ ਕਰੋ ਆ ਮੁੰਡਾ ਗੱਭਰੂ ਇੱਕ ਤੂੰ ਕਰੋ ਚੱਲ ਸ਼ਾਬਾਸ਼।
ਲੈ ਕਰ ਮੁੰਡਾ, ਹੋਰ
ਹੋਰ ਕੰਜੇ ਦਾ ਖੜਾ ਛੁੱਟ
ਚੱਲ ਤੋਰ।
ਹਾਂ ਵੀ
ਸ਼ਾਬਾਸ਼ ਭਾਈ, ਤੇਰਾ ਫੁੱਲ ਨਹੀਂ ਨੰਬਰਦਾਰਾ।
ਤਾਇਆ ਵਧੀਆ ਹੋਇਆ ਖੜਾ ਛਡਾਤਾ ਨੇ, ਕੁੱਟ ਕੁੱਟ ਕੇ ਲਾਲ ਕਰ ਦਿੰਦੇ ਉਹ।
ਹੋਰ ਹੁਣ ਰਾਤ ਨੂੰ ਕੀ ਪਤਾ ਲੱਗਦਾ ਯਾਰ।
ਹਾਂ, ਲੈ ਚੱਲ ਆਇਆ।
ਇਹ ਜਿੰਨਾ ਪੰਗਾ ਵਧੀਆ ਹੋ ਗਿਆ ਆ ਕੇ ਤਾਇਆ।
ਮੈਨੂੰ ਤਾਂ ਤੇਰੇ ਪਿਓ ਨੇ ਦੱਸਿਆ ਕਿ ਮੁੰਡੇ ਆਏ ਯਾਰ, ਮੈਂ ਕਿਹਾ ਚੱਲ।
ਚੜ ਗਏ ਕਿ ਭਾਈਓ ਭਾਈਓ। ਨਹੀਂ ਤਾਂ ਮੁੰਡਾ ਘਰੇ ਹੈ ਨਹੀਂ ਸੀ, ਗੱਡੀ ਲਿਆਉਂਦੇ ਫਿਰ ਅਸੀਂ ਜਾਣ ਕੇ ਤਾਂ ਹਾਂ ਨਹੀਂ। ਮੈਂ ਕਿਹਾ ਵੀ ਟਰੈਕ ਉੱਤੇ ਚੱਲ ਗੁਰਦਿਆਲ ਨੂੰ ਆਖਿਆ ਭਾਈ
ਹੋਰ ਆਇਆ ਪੰਜਾਬ ਦੇ ਤਾਂ ਉਹਦਾ ਪੱਟੇ ਪੁੱਟੇ ਪਾਉਂਦੇ ਸੀ।
ਰਾਤ ਨੂੰ ਕਿਤੇ ਵਾਰੀ ਹੈ ਯਾਰ।
ਅੱਜ ਬਾਅਦ ਨਹੀਂ, ਰਾਤ ਨੂੰ ਤੁਸੀਂ ਘਰੋਂ ਬਾਹਰ ਨਿਕਲਣਾ।
ਹਾਂ, ਇਹ ਛੱਕ ਦਾ ਹੋਰ
ਹਾਂ, ਤੇ ਸ਼ਾਬਾਸ਼ ਤੇ ਨੰਬਰਦਾਰ ਆ ਭਾਈ ਬਚਾ ਕੇ।
ਉਹ ਰੋਟੀ ਨਹੀਂ ਭਰ ਕੇ
ਮੈਂ ਜਵਾਕਾਂ ਦੇ ਹਾਲੇ ਦਾ
ਹਾਲ ਦੀ ਤੇ ਜਮਾ
ਇਹ
ਉਹ ਤਾਂ ਠੀਕ ਹੈ ਕਿ
ਮਾਰਨਾ ਹਾਂ
ਪੰਜਾਬ ਆਪਣੇ ਢੋਲਾਂ ਦੇ ਬਾਰਾਂ ਦੇ ਬੜੇ ਬੜੇ। ਕਿਹੜਾ ਭਰਾਵਾ ਪੰਜਾਬ ਚ ਕੋਈ ਇੰਡੀਆ ਚ ਪੁੱਛਦਾ ਹੀ ਥਾ, ਜਿਹੜਾ ਜਿਹੜਾ ਧੱਕੇ ਚੜ੍ਹਦਾ।
ਹਾਂ, ਜਿਹੜਾ ਆ ਗਿਆ ਧੱਕੇ।
ਕੌਣ ਪੁੱਛਦਾ ਕਾਹਦੇ ਕਾਨੂੰਨ ਹੈ ਕਿ ਨਹੀਂ?
ਹਾਂ,
ਦੋ ਚਾਏ ਜੀ ਦਾ
ਨਾ ਉਹ ਕਾਨੂੰਨ ਸਿਖਾਉਣ ਲੱਗ ਜਾਂਦੇ ਆਪਾਂ।
ਨਾ ਭਰਾਵਾ ਕਹਿਣ ਜੋਗੇ ਤੋਂ ਪਾਵਰ।
ਚਾਲੇ ਚਾਲੇ ਗੋਲੂ ਅੱਗ।
ਮੱਤੀ ਜਾਂਦੀ ਆ ਮੰਮੀ ਅੱਧ ਤਾਂ।
ਹੋਰ ਅੱਗ ਦਾ ਕਵੇਲਾ ਹੀ ਹੋ ਗਿਆ ਚਵਾਲਾ।
ਪਕੇਲਾ ਕਿ ਤੂੰ ਵੇਲ ਵੇਲਣਾ ਤਾਂ ਚਲਾ ਲੈ ਐਵੇਂ ਤੇ ਲੋਤੀ ਪੱਤੇਗੀ।
ਬੇਦਨਾ ਤਾਂ ਚਲਾ ਲੂੰਗੀ ਮੈਂ ਆਪੇ, ਤੂੰ ਇੱਥੋਂ ਕੀ ਲੈਣਾਗਾ?
ਉਹ ਗੋਲੂ ਪੁੱਤ,
ਹਾਂ ਬਾਪੂ।
ਕੋਈ ਨਾਲ ਕੋਈ ਖੀਰਾ ਖੱਪਾ ਲਿਆ, ਕੋਈ ਗੰਢਾ ਛੰਡਾ।
ਹਾਂ, ਅੱਧੀ ਰਾਤ ਪਾਲਦਾ ਖੀਰੇ।
ਦੰਦਾ ਨਾ ਕਿਤੇ ਤੂੰ ਐਂ ਤਣ ਮੇਰੀ ਲੁੱਲੀ ਤੂਪ ਲੈ, ਲੁੱਲੀ ਤੂਪ ਲੈ
ਹਾਂ,
ਚੌਰਾ
ਮੇਰੀ।
ਆਏ ਨਹੀਂ ਪੁੱਤ ਕਰਦੇ ਹੁੰਦੇ।
ਆਈ ਨਹੀਂ ਬੋਲਦਾ ਹੁੰਦਾ, ਪਾਗਲ ਜਾਣਾ ਵੇ।
ਨਹੀਂ ਮੰਮੀ, ਪਾਪਾ ਨੂੰ ਥੜਮ ਨਹੀਂ ਆਉਂਦੀ ਹੈਗੀ, ਥਾਲੀ ਬਜੀਨ ਤਾਂ ਗਹਿਣੇ ਰੱਖੀ ਜਾਂਦਾ, ਦਾਰੂ ਪੀ ਜਾਂਦਾ ਰਹਿੰਦਾ।
ਇਹਦਾ ਤਾਂ ਕੰਮ ਇਹੀ ਆ ਚੌਰੇ ਦਾ। ਇੱਥੇ ਕਿ ਸੁੱਕੀ ਨਾ ਤੇਰੇ ਕੋਲੇ।
ਉੱਤੇ ਸੁੱਕੀ ਦਾ।
ਓਏ ਕੀ ਹੁੰਦਾ ਬੈਰ ਨੇ, ਤੂੰ ਆ ਸਿਰ ਜਾ ਕੇ ਮੈਂ ਬੰਨੀ ਬੈਠੀ ਐ।
ਮੰਮੀ,
ਇਹ ਤਾਂ ਮੈਂ ਕੈਸੇ ਨਾ ਹੱਥ ਦੀ ਸਿਰ ਦੁਖਣ ਲੱਗ ਗਿਆ ਮੇਰਾ।
ਮੰਮੀ,
ਅੱਛਾ, ਹਲੇ ਸਿਰ ਹੀ ਦੁਖੀ ਜਾਂਦਾ ਤੇਰੇ ਤੜਕੇ ਦਾ।
ਤੇ ਹੋਰ ਹਟਿਆ ਨਹੀਂ ਗਾ, ਮੈਂ ਬਲੇਟ ਲਿਆ।
ਭੈਣ ਚੋਦੀ ਤੋਂ ਨਾ ਟੁਕੜਾ ਪੱਕਦਾ ਨਾ ਕਰਦਾ।
ਮੰਮੀਏ,
ਹਾਂ,
ਸਾਲੇ ਦੀ ਨੇ ਅੱਧੀ ਰਾਤ ਹੋ ਗਈ।
ਮੈਂ ਪਾਪੇ ਦੀ ਬੁੰਦ ਤੇ ਤੂੰ ਹੀ ਨਾ ਲਾ ਮੈਂ ਥੁੱਕਾ ਸਿੱਟਦਾ।
ਲਾਉਣੇ ਪਾਉ ਪੁੱਤ, ਹੋਰ ਕੀ ਆ?
ਭੈਣ ਚੋਦ।
ਮੈਂ ਬੁੰਦ ਤੇ ਤੂੰ ਹੀ ਨਾ ਆ ਜਾਣੀ ਆ ਤੇਰੇ ਪਾਪੇ ਬਾਪੂ।
ਉਹ ਤੂੰ ਕੰਮ ਕਰ ਲਾ ਓਏ।
ਜੇ ਤੇ ਥੁੱਕ ਛਿੱਟੀ ਦਾ ਠੀਕ ਹੈ ਨਾ।
ਲੁੱਕ ਸਿੱਟੀ ਜਾਂਦਾ ਤੇਰੇ ਤੇ।
ਮਚਾ ਦੇ, ਮਚਾ ਦੇ ਅੱਗ ਪੁੱਤ।
ਸਾਲਾ ਟਟਲਾ ਜਿਹਾ।
ਔਰ ਜੋ ਮੈਨੂੰ ਉਹ ਲੈਣ ਦੇ ਦੋ ਪੇ ਥੋੜੀ, ਮੈਂ ਲੈਣਾ ਚਾਲ।
ਮੰਮੀ, ਤੈਨੂੰ ਚ- ਚੱਜ ਦਾ ਪਾਪਾ ਨਹੀਂ ਨਾ ਪਿਆ।
ਮੈਂ ਮੈਨੂੰ ਕੀ ਪਤਾ ਸੀ ਇਹ ਜਾਂ ਨਿਕਲੂ ਹੈ।
ਇਹਦੇ ਨਾਲ ਤਾਂ ਤੂੰ ਇਹਦੇ ਨਾਲ ਮਾਥੇ ਨਾਲ ਵਿਆਹ ਕਰਾ ਲੈਂਦੀ।
ਮੱਥੇ ਨਾ ਮੈਨੂੰ ਪਤਾ ਸੀ ਕੰਜਰ ਦਾ ਇਹਦਾ।
ਪੜ ਲੈ, ਪੜ ਲੈ ਕੜੇ ਵਾਲਿਆਂ ਦਾ ਹੈ।
ਮੈਨੂੰ ਪਤਾ ਸੀ ਇਹਦੇ ਕੰਜਰ ਦਾ।
ਨਾਲੇ ਮੈਂ ਡੋਲਾ ਹੋ ਜਾ, ਮੇਰੇ ਬਿੰਡੇ ਦੇ ਮੂੰਹ ਨਾਲ ਕਰਾ ਲੈ ਤੂੰ। ਇਹ ਤੈਨੂੰ ਦੱਸਤੀ ਤੈਨੂੰ ਪਹਾੜ ਪਹਾੜ ਨਹੀਂ ਲਾਣਾ ਇਹ ਮੰਮੀ ਤੇਰੇ।
ਬੇ ਗੋਲੂ, ਇਹਦੇ ਫੂਕ ਨਹੀਂ ਮਾਰ ਚੌਰੇ ਦੇ ਕਿ ਮੈਂ ਥੁੱਕੀ ਜਾਂਦਾ ਹੈਗਾ।